ਮੈਂ ਦੀਵਾਨ ਵੱਲ ਨੂੰ ਜਦੋਂ ਆਇਆ ਸਵੇਰੇ, ਪਹਿਲਾਂ ਮੈਂ ਟਾਈਮ ਨਾਲ ਕਾਫੀ ਆ ਗਿਆ। ਮੈਨੂੰ ਕਿਤੇ ਕਿਤੇ ਐਂ ਜਾਪਦਾ ਸੀ ਜਿਵੇਂ ਇੱਕ ਰੈਲੀ ਚ ਆਏ ਹੋਈਏ। ਮੈਨੂੰ ਭਾਊ ਜਸਵਿੰਦਰ ਸੋਹਣੀ ਕਹਿਣ ਲੱਗੇ ਵੀ ਸੰਗਤ ਆਉਂਦੀ ਏ, ਛਾਕੇ ਚ ਘਰਾਂ ਨੂੰ ਤੁਰ ਜਾਂਦੀ। ਮੈਂ ਕਿਹਾ ਵੀ ਸਭ ਤੋਂ ਵੱਡਾ ਕਸੂਰ ਆਪਣਾ, ਆਪਾਂ ਕੁਰਸੀਆਂ ਬਾਹਰ ਲਾ ਦਿੱਤੀਆਂ, ਕੋਈ ਮੇਲਾ ਥੋੜਾ। ਮੈਂ ਪਹਿਲਾਂ ਕੁਰਸੀਆਂ ਚੁਕਾਓ, ਆਪੇ ਬਹਿ ਜਾਣਗੇ ਅੰਦਰ ਆ ਕੇ। ਅਸੀਂ ਮੇਲੇ 'ਚ ਨਹੀਂ ਆਏ, ਇਹ ਜੋੜ ਮੇਲਾ ਵਾ। ਜੇ ਆਪਾਂ ਸਾਹਿਬਜ਼ਾਦਿਆਂ ਨੂੰ ਇੰਨਾ ਵੀ ਨਹੀਂ ਸ਼ਰਧਾ ਦੇ ਫੁੱਲ ਭੇਟ ਕਰ ਸਕਦੇ ਕਿ ਇੰਨੇ ਲੱਖਾਂ ਰੁਪਈਏ ਲਾ ਕੇ ਏਡਾ ਵੱਡਾ ਸਮਾਗਮ ਹੋਵੇ ਤੇ ਅਸੀਂ ਅੰਦਰ ਹੀ ਨਹੀਂ ਆ ਕੇ ਬਹਿ ਸਕਦੇ, ਤੇ ਫਿਰ ਸਾਡਾ ਕਾਹਦਾ ਘਰੋਂ ਤਿਆਰ ਹੋ ਕੇ ਆਇਆ। ਚਲੋ ਜਿਹੜੇ ਸੇਵਾ ਕਰਦੇ ਉਹ ਬਾਹਰ ਸੇਵਾ ਕਰਨ, ਚਾਹੇ ਉਹ ਲੰਗਰ ਹਾਲ 'ਚ ਕਰਦੇ ਆ, ਚਾਹੇ ਉਹ ਜੋੜਿਆਂ ਦੀ ਕਰਦੇ ਆ, ਕਿਤੇ ਵੀ ਸੇਵਾ ਕੋਈ ਕਰਦੋ, ਸੇਵਾ ਕਰੇ, ਸੇਵਾ ਵਾਲੇ ਨੂੰ ਕੋਈ ਰੋਕ ਟੋਕ ਨਹੀਂ, ਮੁਬਾਰਕ ਹੈ। ਪਰ ਇਹ ਤੇ ਬਾਤ ਨਹੀਂ ਨਾ ਹੈਗੀ ਵੀ ਚਾਰ ਚਾਰ ਕੱਪ ਆਪਾਂ ਕੌਫੀ ਦੇ ਪੀ ਗਏ ਤੇ ਦੋ ਦੋ ਪਲੇਟਾਂ ਪਕੌੜਿਆਂ ਦੀਆਂ ਖਾ ਕੇ ਤੇ ਘਰ ਨੂੰ ਤੁਰ ਜੀਏ। ਪਕੌੜੇ ਖਾਣ ਥੋੜਾ ਆਏ ਸਾਂ, ਪਕੌੜੇ ਦੇ ਘਰ ਬਥੇਰੇ ਖਾ ਲੈਣੇ। ਨਾ ਪਕੌੜੇ ਖਾਣ ਆਏ ਆ, ਨਾ ਕੌਫੀ ਪੀਣ ਵਾਸਤੇ ਆਏ ਆ। ਉਹਦੇ ਤੁਹਾਡੀ ਆਓ ਭਗਤ ਵਾਸਤੇ ਪ੍ਰਬੰਧਕ ਜਨਾਂ ਨੇ ਥੋੜਾ ਜਿਹਾ ਕੀਤਾ ਵੀ ਚਲੋ ਸਿੱਧਾ ਆ ਕੇ ਕੋਈ ਨਾ ਭੁੱਖਾ ਨਹੀਂ ਬਹਿ ਸਕਦਾ, ਪੰਡਾਲ 'ਚ ਬਵੇ, ਤੇ ਅਸੀਂ ਚਾਹ ਪਕੌੜਿਆਂ ਨੂੰ ਭਗਤੀ ਮੰਨ ਕੇ ਬਹਿ ਗਏ। ਮੈਂ ਬੇਨਤੀ ਕਰਾਂਗਾ ਉਸ ਸੰਗਤ ਦੇ ਚਰਨਾਂ 'ਚ ਜਿਹੜੀ ਵਾਧੂ ਖਲੋਤੀ ਆ ਬਾਹਰ। ਵਾਧੂ ਦਾ ਮਤਲਬ ਸਮਝਦੇ ਤੁਸੀਂ? ਵਾਧੂ ਬੰਦਾ ਕਿਸੇ ਗਿਣਤੀ 'ਚ ਨਹੀਂ ਜੇ ਪੈਂਦਾ ਹੁੰਦਾ। ਜਿਹੜੇ ਇੱਥੇ ਬੈਠੇ ਆ ਇਹਨਾਂ ਨੇ ਬਹਿ ਕੇ ਕੁਝ ਲੈ ਜਾਣਾ ਵਾ, ਸੇਵਾ ਕਰਨ ਵਾਲਿਆਂ ਸੇਵਾ ਕਰਕੇ ਕੁਝ ਲੈ ਜਾਣਾ ਵਾ, ਬਾਕੀ ਮੇਰੇ ਵਰਗੇ ਹਵਾ ਤੋਂ ਹੀ ਤੁਰੇ ਫਿਰਦੇ। ਉਹਨਾਂ ਦੇ ਚਰਨਾਂ 'ਚ ਬੇਨਤੀ ਆ ਵੀ ਘਰੋਂ ਆਇਆ ਸਾਡਾ ਸਫਲ ਹੋ ਜਾਵੇ, ਚਾਹੇ ਉਹ ਬੀਬੀਆਂ ਨੇ, ਚਾਹੇ ਉਹ ਵੀਰ ਨੇ, ਚਾਹੇ ਉਹ ਬੱਚੇ ਨੇ। ਤੁਸੀਂ ਪੜ੍ਹੇ ਲਿਖਿਆਂ ਦੀ ਜਮਾਤ ਹੋ, ਮੇਰੇ ਹਿਸਾਬ ਨਾਲ ਅੱਜ ਦੀ ਡੇਟ ਅੰਦਰ ਕਿਸੇ ਨੂੰ ਬਹੁਤੀਆਂ ਮੱਤਾਂ ਦੇਣ ਦੀ ਲੋੜ ਨਹੀਂ, ਕਿਉਂਕਿ ਸਾਰੇ ਹੀ ਪੜ੍ਹੇ ਆ, ਸਾਰੇ ਹੀ ਮੱਤਾਂ ਵਾਲੇ ਆ। ਸੋ ਮੇਰੀ ਬੇਨਤੀ ਏ ਸੰਗਤ ਦੇ ਚਰਨਾਂ 'ਚ, ਖਾਸ ਤੌਰ ਤੇ ਜਿਹੜੀ ਸੰਗਤ ਵਾਧੂ ਏ, ਸੇਵਾ ਨਹੀਂ ਕੋਈ ਕਰ ਰਹੇ, ਜਿਹੜੇ ਵਾਧੂ ਖਲੋਤੇ ਆ ਉਹਨਾਂ ਦੇ ਚਰਨਾਂ 'ਚ ਬੇਨਤੀ ਆ ਭਾਈ, ਧੁੱਪ ਸਾਰਿਆਂ ਨੂੰ ਚੰਗੀ ਲੱਗਦੀ ਆ, ਨਾ ਤੇ ਆਪਾਂ ਧੁੱਪ ਸੇਕਣ ਆਏ ਆ ਤੇ ਨਾ ਹੀ ਆਪਾਂ ਧੁੱਪ ਦਾ ਨਿੱਘ ਲੈਣ ਵਾਸਤੇ ਘਰਾਂ ਤੋਂ ਆਏ ਆ। ਅੱਜ ਦਾ ਦੀਵਾਨ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਨਾ ਹੈ ਆਪਾਂ। ਸੋ ਮਨ ਬਿਰਤੀ ਇਕਾਗਰ ਕਰੋ।